ਕਾਮਰ ਲੈ ਕੇ ਕਾਮਰ ਲੈ ਕੇ ਜਾਣ ਨੂੰ ਵਾਰਿਓ ਪਾਈ ਕਿਤੇ ਨੂੰ ਪੱਟ ਨੈਂਦਾ ਅਦਾਤੀ ਤੇ ਅਨਨਾ ਜੀ ਭਾਈ ਥੋੜੀ ਏ ਵੀਰਾ ਏ ਅਭਿਸ਼ੇ ਅਭਿਸ਼ੇਕ ਦਾ ਭਰਾ ਏ ਕੀਤ ਦਾ ਚਾਚੂ ਏ ਕਿਹੜਾ ਭਾਈ ਉਹ ਗੰਨੇ ਲੈ ਕੇ ਜਾਂਦੇ ਆ ਜਿਹੜਾ ਉਹ ਜਿਹੜਾ ਜਾਂਦਾ ਏ ਦੰਦਾ ਹਾਂ ਕੀ ਆਂਦਾ ਜੀ ਕੀਤਾ ਆ ਅੱਛਾ ਮਾਮਾ ਦੀ ਸ਼ਿਕਾਇਤਾਂ ਲੱਗਣੀਆਂ ਨੇ ਸ਼ਿਕਾਇਤਾਂ ਲੱਗਣੀਆਂ ਨੇ ਮੇਰੇ ਕੋਲ ਔਰ ਜਿਹੜਾ ਭਾਈ ਹੈ ਨਾ ਪੂਆ ਜੀ ਮੈਨੂੰ ਆਂਦਾ ਚ ਕੀਤਾ ਦੋ ਵੇੜ ਕੀਤੇ ਤੇ ਬੈ ਕੇ ਗੰਨਾ ਫੁੱਪੇਗਾ ਇੱਥੇ ਬਹਿ ਜਾ ਬਹਿ ਜਾ ਇੱਥੇ ਅੰਨ ਬਹਿ ਜਾ ਐਵੇਂ ਕੜ ਕੇ ਜਿਵੇਂ ਮੈਂ ਬੈਠੀ ਆ ਇੰਜ ਉਹ ਲਿਆ ਵੇ ਤੇ ਰੱਖ ਜਾਣਾ ਸਾੰਬਾ ਅੱਖ ਜਾਣਾ ਹੈ ਕੀ ਏ क्या खजाना है ये की खजाना है एंज एंज अंज एवें बह के गन्ना चुपी उठी पढ़ना चल पिछा चल फिर पीछे चलो और होर उधर उधर કે મમ્માજી ગन्ने ਦਾ નાક ਹੀ 238 ચલીયા પા આપા ચલીયા કાર ઓ કਿੰਨੇ سارے બોલે આ ગય ઓય કીત બમ બમ જોર દિયા કર જોર દી બોલ બોલે બમ બમ હોળી બોલના જોર દિયા બોલ બોલે કી ਜੋਰ ਦੀ ਬਾਗ ਕੇ ਹਏ ਬੇਰ ਬੋਲ ਬੋਲ ਕੀ ਬੰਬ ਜੋਰ ਦੀ ਆ ਬੋਲ ਬੋਲ ਬੰਬ ਜੋਰ ਦੀ ਬੋਲ ਬੋਲ ਬੰਬ ਚਾਈਆਂ ਹਣ ਆਪਣੇ ਉਧਰ ਤੇ ਬੱਚੇ ਚ ਨਾ ਨੁੱਕ ਗਈਆਂ ਨੇ ਨਾ ਮੈਂ ਅੰਦਰ ਮੈਂ ਚਾਹ ਬਣਾਣੀ ਆਂਦੇ ਆਂ ਨਈ ਜਲਦੀ ਐ ਨਵੇ ਕਿ ਮੀ ਆਂਦੇ ਪੈ ਬੱਚੇ ਆਂਦੇ ਪੈ ਬੋਲ ਬੋਲੇ ਕੇ ਆਂਦੇ ਪੈ ਉਹ ਵੀ ਖਾਂਦੇ Ak bol boleh ki boleh bod ki bambu boleh-boleh, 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 boleh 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 boleh, boleh. boleh, boleh.

Bapunya? merah, bapa, berenang, papa, orang, papa, orang, papa, orang, papa dah, uncle, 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 uncle,

ये नाम है नाम है ना? नाम क्या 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 तुम्हारा? तुम्हारा? इधर आओ। है? ये अच्छा, किन तो? के साथ है। चले तो तो बोले, बोले आगे।